ਕਹਿੰਦਾ ਨਾ ਜੀ ਨਾ ਨਾ ਕੋਈ ਭਾਰੇ ਪੈਸਾ ਨਾਲ ਭੰਗ ਨਹੀਂ ਤੇ ਦੇ ਸਰ ਜੀ ਲੋ ਆ ਜਾਓ ਜਿਹੜੇ ਰੰਗ ਦਾ ਕੋਈ ਬੰਦਾ ਕਾਰਡ ਯੂਜ਼ ਕਰਦਾ ਸੀ ਨਾ ਉਹ ਉਸ ਰੰਗ ਦਾ ਕਾਰਡ ਕੱਢ ਕੇ ਉਹਦਾਂ ਫਟਾ ਦੇਦਾ ਸੀ ਜੀ ਜਿਹੜਾ ਕੋਈ ਟੈਕਨੋਸ ਰੇਡੀਅਮ ਦੇ ਠੱਗਿਆਂ ਜਿ ਤਰ੍ਹਾਂ ਮਾਰਦੇ ਸੀ ਸੁਣੋ ਉਹ ਜਿਹੜਾ ਕੋਈ ਬੰਦਾ ਦੇਖ ਲਿਆ ਅੰਦਰ ਬੜੇ ਪਿੱਛੇ ਵੜ ਗਿਆ ਜੀ ਹਾਂ ਪਿੱਛੇ ਵੜ ਗਿਆ ਦਾਤਾ ਲੈ ਕੇ ਜੀ ਅੱਛਾ ਜੀ ਜਿਹੜਾ ਵੀ ਦੇਖਿਆ ਕੱਲਾ ਦਾਤਾ ਲੈ ਕੇ ਪੈ ਗਿਆ ਕਿੰਨੇ ਸਾਲੋਂ ਤੋਂ ਕੰਮ ਕਰਦੇ ਤੁਸੀਂ ਅਸਾਂ 6-7 ਮਹੀਨੇ ਜੀ ਐਲ ਜੋ ਹੈ ਜੀ ਉਹ ਦੁਆਰਾ ਕਿੰਨੇ ਕਿੰਦੀ ਠੱਗੀ ਮਾਰਦੀ ਹੈ ਤਾਂ 20-10 ਹਜ਼ਾਰ ਰੁਪਏ ਠੱਗੀ ਹਰੇ ਪੰਦਰਾਂ ਠੱਗਿਆਂ ਮਾਤੇ ਬਜ਼ੁਰਗ ਬੰਦੇ ਨਾਲ ਮਾਤੇ ਜਿਹੜਾ ਭੋਲੇ ਭਾਲੇ ਬੰਦੇ ਮਾਤੇ ਮਾਤੇ ਜਿੱਦਾਂ ਦਾ ਵੀ ਲੱਭ ਗਿਆ कितने कार्ड था डर बहुत हैं बता नहीं कितने काफी चीज़ हैं कितने कितने बैंक दे कार्ड थे बड़े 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 तो सारे बैंक दे सारे बैंक हाँ? दे आगा। आगा। आगा जो जो ये मतलब एक तस्वीर अपन कितना कितना कितनों करना हो ਕਿ ਕਿਤਰਾ ਰੈਕਿ ਕਿਤਰਾ ਕਰਦੇ ਕਿਸ ਤਰ੍ਹਾਂ ਸਾਹ ਨੂੰ ਕੋ ਪ੍ਰਦਰਸ਼ਨ ਕਰਦੇ ਬਸ ਜਿਹੜਾ ੜਿੱਕੇ ਆ ਗਿਆ ਹੀ ਹਾਂ ਜਿਹੜਾ ਆ ਗਿਆ ੜਿੱਕੇ ਅੱਛਾ ਫਿਰ ਬੈਂਕ ਕਾਰਡ ਕਿ ਤਰ੍ਹਾਂ ਸ਼ੁਰੂ ਕਰਦੇ ਕਹਿੰਦੇ ਕਾਰਡ ਬਥੇਰੇ ਪੇ ਹੁੰਦੇ ਏਟਮੇ ਜਿਹਦਾ ਜਾਲੀ ਲਬਰੀ ਦੇ ਚੱਕਲੀ ਦੇ ਤੋ ਜਿਹੜਾ ਉਹਦਾ ਕਾਰਡ ਉਹ ਕਿਤਰਾ ਕਰਦੇ ਸ਼ ਉਹਦਾ ਬਦਲੀ ਦਾ ਹੀ ਹੁੰਨਾ ਹੁੰਦਾ ਕਿੰਨੇ ਬੰਦੇ ਨੇ ਕੀ ਆ 10 12 ਜਣੇ ਨੇ ਕੀਤੀ ਹੋਣੀ ਉਹਦੀ ਨੇ ਕੁੜੇ ਕੰਮ ਕਰਾ ਲਿਆ ਬਾਕੀ ਕੰਪਲੀਟ ਹੋ ਗਿਆ ਦਰਜਾ ਪੈਂਟਿੰਗ ਸੀ ਇਹਨਾਂ ਨੇ ਚੱਕ ਲਿਆ ਕਿਥੋਂ ਚੁੱਕਿਆ ਦਾ ਇਹ ਇੱਥੇ ਝੰਡਿਆਲੇ ਚੱਕੇ ਕਿਹੜੀ ਪੈਂਟ ਨਹੀਂ ਨਹਿਰ ਲੱਗੋ ਚੱਕਿਆ ਜੀ ਜਿੰਨੇ ਝੰਡਿਆਲੇ ਕਿਹੜੀ ਪੈਂਟ ਚੁੱਕੀ ਤਾਂ ਹਾਂ ਜੀ ਉਹ ਅੱਗੇ ਬੈਂਕ ਹੈਗਾ ਜੀ ਆਈਸੀਆਈ ਇਹ ਪਤਾ ਨਹੀਂ ਕਿਹੜਾ ਹੈ ਉਹ ਕਿੰਨੇ ਪੈਸੇ ਰਾਜਦੇ ਜੀ ਜਿੰਨੇ ਕਢਾ ਗਏ ਚਿੱਟਾ ਪੀ ਗਏ ਹਾਂ ਜੀ ਦਸ਼ਾ ਕਿਹਾ ਕਰਦਾ ਹਾਂ ਹਾਂ ਜੀ ਦਸ਼ਾ ਜੀ ਉਹਦਾ 10 ਪੀ ਨੇ ਭਾਰੇ ਪੱਤੇ ਹਾਂ ਜੀ ਤੇ ਉਹ ਨਮਤਰ ਆਪਣੇ ਦੂਜੇ ਜਿਹੜੇ ਤੁਹਾਡੇ ਵਰਗੇ ਟੱਕੀਆਂ ਮਾਰਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ ਅਜਿੱਦਾਂ ਮੈਂ ਬੈਠਾ ਉਹ ਹੀ ਬੈਠੇ ਹੋ ਗਏ ਜੀ ਟੱਕੀ ਮਾਰਨੀ ਚਾਹੀਦੀ ਕਿ ਨਹੀਂ ਮਾਰਨੀ ਚਾਹੀਦੀ ਕਿਹਨਾਂ ਨਹੀਂ ਨਹੀਂ ਜੀ ਚੋਕੋ ਇੰਦਰ ਤੋਂ ਉਧਰ ਆਓ ਜੀ ਇੰਦਰ ਤੋਂ ਰੋਮੋ ਅੱਜ ਵੀ ਜਿਹੜੇ ਪ੍ਰੈਸ ਤੋਂ ਹੁਸਲਾ ਤਾਲੀ ਕਰ ਰਹੇ ਨੇ ਇਹ ਮਾਨਯੋਗ ਐਸਐਸਪੀ ਸਾਹਿਬ ਅਧਿਆਤੀ ਅਤੇ ਮਾਨਯੋਗ ਡੀਆਈ ਸਾਹਿਬ ਬੋਰਡਰ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਮਾਨ ਜੋਗ ਡੀਐਸਪੀ ਜੰਡਿਆਲਾ ਦੀ ਗਾਈਡੈਂਸ ਦੇ ਵਿੱਚ ਜਿਹੜਾ ਜੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਵਾ ਪੰਜਾਬ ਸਰਕਾਰ ਵੱਲੋਂ ਉਹਦੀ ਲੜੀ ਦੇ ਵਿੱਚ ਅਸੀਂ ਕਾਫੀ ਕੱਲ ਜਿਹੜੇ ਆ ਨਸ਼ਾ ਤਸਕਰੀ ਗ੍ਰਫਤਾਰ ਕੀਤੇ ਆ ਵੱਖ-ਵੱਖ ਮੁਕਦਮੇ ਦਰਜ ਕੀਤੇ ਆ ਜਿਨ੍ਹਾਂ ਦੇ ਵਿੱਚ ਟੋਟਲ 7 ਪੈਡਲਰ ਜਿਹੜੇ ਆ ਨਸ਼ਾ ਤਸਕਰੀ ਦੇ ਉਹ ਗ੍ਰਫਤਾਰ ਕੀਤੇ ਆ ਤੇ ਉਹਨਾਂ ਤੋਂ ਜਿਹੜੇ ਆ ਮੁਕਦਮੇ ਦਰਜ ਕਰਕੇ ਤੇ ਜਿਹੜੇ ਬੰਦਿਆਂ ਤੋਂ ਉਹ ਲੈਂਦੇ ਸੀ ਉਹ ਵੀ ਗ੍ਰਫਤਾਰ ਕੀਤੇ ਆ ਤੇ ਡਰੱਗ ਮਨੀ ਤੇ ਹੈਰਵਨ ਜਿਹੜੀ ਬਰਾਮਦ ਕੀਤੀ ਆ ਉਦੀ ਡਿਟੇਲ ਮੈਂ ਤੁਹਾਨੂੰ ਦੱਸ ਦਿੰਨਾ ਵਾਂ ਇਸ ਤੋਂ ਇਲਾਵਾ ਇੱਕ ਨਟੋਰੀਅਸ ਕਿਸਮ ਦਾ ਵਿਅਕਤੀ ਆ ਬੜਾ ਪੜਿਆ ਲਿਖਿਆ ਜਿਹੜਾ ਏਟੀਐਮਾਂ ਦੇ ਵਿੱਚੋਂ ਠੱਗੀ ਮਾਰਦਾ ਸੀ ਜਦੋਂ ਕੋਈ ਭੋਲਾ ਭਾਲਾ ਬੰਦਾ ਏਟੀਐਮ 'ਚ ਪੈਸੇ ਕਢਾਉਣ ਜਾਂਦਾ ਸੀ ਤੇ ਉਹਨੂੰ ਪਜ਼ਲ ਕਰਕੇ ਤੇ ਆਹ ਜਿਹੜੇ ਕਾਰਡ ਇਹਦੇ ਕੋਲ ਮਿਲੇ ਆ ਇਹਨਾਂ ਉਸੇ ਕਲਰ ਦਾ ਹੀ ਕਾਰਡ ਹੈ 'ਚੋਂ ਕੱਢ ਕੇ ਤੇ ਉਹਦੇ ਨਾਲ ਕਾਰਡ ਬਟਾ ਲੈਂਦਾ ਸੀ ਤੇ ਉਹਦਾ ਪਾਸਵਰਡ ਜਿਹੜਾ ਸੀ ਉਹ ਨੋਟ ਕਰਕੇ ਆਪਣੇ ਬ੍ਰੇਨ 'ਚ ਦਿਮਾਗ 'ਚ ਤੇ ਮੁੜਕੇ ਦੂਜੇ ਏਟੀਐਮ ਤੋਂ ਜਾ ਕੇ ਤੇ ਪੈਸੇ ਕਢਾ ਲੈਂਦਾ ਸੀ ਇਹ ਇਹਦੇ ਤੇ ਇਹਦੇ ਖਿਲਾਫ 6 ਪਰਚੇ ਇਹੋ ਜੇ ਦਰਜਿਆ ਪਹਿਲਾਂ ਹੀ ਆਲਰੇਡੀ ਤੇ 32 ਵਾਰਦਾਤਾਂ ਤੁਹਾਡੇ ਸਾਹਮਣੇ ਆਨੇ ਐਕਸੈਪਟ ਕੀਤੀਆਂ ਵੀ ਮੈਂ ਪਹਿਲਾਂ ਜਿਹੜੀਆਂ ਉਹ ਕੀਤੀਆਂ ਵਾਂ ਜਿਨ੍ਹਾਂ ਦੇ ਵਿੱਚ ਕਈਆਂ ਦੇ ਵਿੱਚ ਪਰਚੇ ਦਰਜ ਨਹੀਂ ਵੀ ਹੋਏ ਤੇ ਇਹ ਕੱਲ ਅਸੀਂ ਮੌਕੇ ਤੋਂ ਹੀ ਗ੍ਰਿਫਤਾਰ ਕੀਤਾ ਸੀ ਇਹਦੇ ਬਣੋ 35 ਏਟੀਐਮ ਐ ਵੱਖ-ਵੱਖ ਬੈਂਕਾਂ ਦੇ ਤੇ ਇੱਕ ਦਾਸਤਰ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਇਹ ਬੇਸਿਕਲੀ ਸਾਹਿਲ ਨਾਂ ਦਾ ਬੰਦਾ ਵਾ ਜਲੰਧਰ ਦਾ ਰਹਿਣ ਵਾਲਾ ਵਾ ਫੜਿਆ ਲਖਿਆ ਵਾ ਤੇ ਬਾਕੀ 152 ਨੰਬਰ ਮਕਦਮਾ ਦਰਜ ਕੀਤਾ ਜਿਦੇ ਵਿੱਚ ਅਸੀਂ ਤਿੰਨ ਦੋਸ਼ੀਆਂ ਪਾਸੋਂ 23 ਗ੍ਰਾਮ ਹੈਰੋਇਨ ਫੜੀ ਆ ਤੇ 155 ਨੰਬਰ ਮਕਦਮਾ ਦਰਜ ਕੀਤਾ ਜਿਦੇ ਵਿੱਚ ਅਸੀਂ ਤਿੰਨ ਦੋਸ਼ੀਆਂ ਤੋਂ 10 ਗ੍ਰਾਮ ਹੈਰੋਇਨ ਤੇ 2000 ਦੇ ਕਰੀਬ ਡਰੱਗ ਮੰਨੀ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਵਾ ਤੇ ਜਿਹੜਾ ਇਹਨਾਂ ਨੂੰ ਅੱਜ ਪੇਸ਼ ਕਰਕੇ ਰਿਮਾਂਡ ਲੈ ਕੇ ਤੇ ਫਰਦਰ ਪੁੱਛਗਿੱਛ ਕੀਤੀ ਜਾਊਗੀ ਜਿਹਨਾਂ ਨੂੰ ਨਸ਼ਾ ਪੜਿਆ ਤੇ ਪ੍ਰੋਫੈਸ਼ਨਲ ਹੈ ਜੀ ਕਿ ਨਵੇਂ ਅੰਦ ਬਿਲਕੁਲ ਜੀ ਸਾਰਿਆਂ ਦੇ ਖਿਲਾਫ ਵੀ ਕਿਸੇ ਦੇ ਖਿਲਾਫ 8 ਪਰਚੇ ਦਰਜ ਆ ਕਿਸੇ ਦੇ ਖਿਲਾਫ 9 ਪਰਚੇ ਦਰਜ ਆ ਕਿਸੇ ਦੇ ਖਿਲਾਫ ਚਾਰ ਪਰਚੇ ਦਰਜ ਆ ਸਾਰੇ ਜਿਹੜੇ ਆਏ ਕ੍ਰਿਮినਲ ਹਿਸਟਰੀ ਦੇ ਆ ਡਰੱਗ ਤਸਕਰੀ ਦੀ ਕ੍ਰਿਮినਲ ਹਿਸਟਰੀ ਇਹਨਾਂ ਦੀ ਸਰ ਤੁਸੀਂ ਇਹਦੀ ਮਿਹਨਤ ਕਰਦੇ ਜੇ ਨਸ਼ੇ ਤਸਕਰ ਵੱਢਦੇ ਜੇ ਪਰ ਇਹਨਾਂ ਜ਼ਮਾਨਤਾਂ ਜਿਹੜੀਆਂ ਜਲਦੀ ਹੋ ਜਾਂਦੀਆਂ ਕੀ ਕੰਦਰੀ ਹੀ ਹੈ ਜ਼ਮਾਨਤਾਂ ਦੇ ਵੀ ਹੁਣ ਪੰਜਾਬ ਸਰਕਾਰ ਨੇ ਜਿਹੜਾ ਵਾ ਇੱਕ ਅਭਿਆਨ ਸ਼ੁਰੂ ਕੀਤਾ ਵਾ ਜਿਹਦੇ ਚ ਅਸੀਂ ਸਾਡੇ ਕੋਲ ਡਿਟੇਲ ਜਿਹੜੀ ਆ ਉਹ ਕੋਰਟ ਦੇ ਵਿੱਚੋਂ ਅਸੀਂ ਪ੍ਰਾਪਤ ਕਰ ਲੈਣੇ ਆ ਤੇ ਜਿਹੜੇ ਜਿਹੜੇ ਜ਼ਮਾਨਤੀ ਆ ਉਹਨਾਂ ਨੂੰ ਅਸੀਂ ਰੀ ਵੈਰੀਫਾਈ ਕਰਦੇ ਆ ਜੇ ਉਹ ਦੁਬਾਰਾ ਆ ਕੇ ਨਸ਼ੇ ਦੀ ਤਸਕਰੀ ਚ ਸ਼ਾਮਲ ਹੋ ਜਾਂਦੇ ਆ ਤੇ ਉਹਨਾਂ ਦੀਆਂ ਜ਼ਮਾਨਤਾਂ ਕੈਨਸਲ ਕਰਾਉਣ ਲਈ ਮਾਨਯੋਗ ਅਦਾਲਤਾਂ ਦੇ ਵਿੱਚ ਅਸੀਂ ਐਪਲੀਕੇਸ਼ਨਾਂ ਦਿੱਤੀਆਂ ਵਾਂ ਜਿਹਦੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਤਰੀਕਾ ਵੀ ਆ ਤੇ ਬਹਿਸ ਕਰਨ ਤੋਂ ਬਾਅਦ ਉਹਨਾਂ ਦੀਆਂ ਜ਼ਮਾਨਤਾਂ ਰਿਜੈਕਟ ਕਰਾਈਆਂ ਜਾਣਗੀਆਂ ਉਤੋਂ ਵੱਧ ਕੇ ਅਗਲੇ ਬੰਨੇ ਹੋਰ ਇੱਕ ਅਸੀਂ ਅਭਿਆਨ ਸ਼ੁਰੂ ਕੀਤਾ ਮਾਨਯੋਗ ਐਸ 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 ਪੀ ਸਾਹਿਬੀਆਂ ਹਦ ਤਾਦੇ ਜਿਹਦੇ ਵਿੱਚ ਜਿਨ੍ਹਾਂ ਨੇ ਇਹਨਾਂ ਦੀਆਂ ਜ਼ਮਾਨਤਾਂ ਦਿੱਤੀਆਂ ਵਾਂ ਉਹਨਾਂ ਨੂੰ ਵੀ ਅਸੀਂ ਬੁਲਾ ਕੇ ਤੇ ਉਹਨਾਂ ਤੋਂ ਜਿਹੜੀ ਜਿਹੜੀ ਉਹਨਾਂ ਜ਼ਮਾਨਤ ਦਿੱਤੀ ਆ ਜਿਹੜੇ ਬੰਦੇ ਦੀ ਜ਼ਮਾਨਤ ਦਿੱਤੀ ਆ ਤੇ ਉਹ ਦੁਬਾਰਾ ਡਰੱਗ ਤਸਕਰੀ 'ਚ ਸ਼ਾਮਲ ਹੋਇਆ ਵਾ ਉਹਨਾਂ ਤੋਂ ਐਫੀਡੇਵਿਟ ਲੈ ਕੇ ਉਹਨਾਂ ਦੀਆਂ ਜ਼ਮਾਨਤਾਂ ਕੈਸਲ ਕਰਾਉਣ ਵਾਲਾ ਵੀ ਅਸੀਂ ਬਿਆਨ ਸ਼ੁਰੂ ਕੀਤਾ ਵਾ ਤੇ ਜ਼ਮਾਨਤੀਆਂ ਦੇ ਖਿਲਾਫ ਵੀ ਜਿਹੜੀ ਆ ਉਹ ਕਾਰਵਾਈ 83 ਬੀ ਐਨ ਐਸ ਐਸ ਦੀ ਜਿਹੜੀ ਅਸੀਂ ਕਰ ਰਹੇ ਆ ਉਹਨਾਂ ਦੇ ਉਹਨਾਂ ਨੂੰ ਵੀ ਜਿਹੜੀ ਉਹਨਾਂ ਨੇ ਜ਼ਮਾਨਤ ਦਿੱਤੀ ਆ ਉਹ ਉਹਦੇ ਵਿੱਚ ਉਹਨਾਂ ਨੂੰ ਉਹਨਾਂ ਦੀ ਜਾਇਦਾਦ ਜਿਹੜੀ ਅਟੈਚ ਕਰਾਈ ਜਾ ਰਹੀ ਕੋਰਟ ਦੇ ਵਿੱਚ ਮਾੜੀ ਆਂਸਰ ਨੂੰ ਪੀਸ ਮਾੜੇ ਅਨਸਰਾਂ ਨੂੰ ਇਹੋ ਹੀ ਸੰਦੇਸ਼ ਆ ਕਿ ਜਿਹੜਾ ਕ੍ਰਿਮੀਨਲ ਗਤੀਵਿਧੀਆ ਉਤੋਂ ਸੰਕੋਚ ਕਰਕੇ ਤੇ ਮੁੱਖ ਧਾਰਾ 'ਚ ਆ ਕੇ ਤੇ ਆਪਣੀ ਨੇਕ ਕਮਾਈ ਦੇ ਨਾਲ ਆਪਣਾ ਪਰਿਵਾਰ ਤੇ ਆਪਣਾ ਜਿਹੜਾ ਗੁਜ਼ਾਰਾ ਕਰਨ ਜਿਹੜੀ ਕ੍ਰਿਮੀਨਲ ਗਤੀਵਿਧੀਆ ਉਹਦਾ ਰਿਜ਼ਲਟ ਬਹੁਤ ਮਾੜਾ ਹੁੰਦਾ ਹੈ ਕ੍ਰਿਮੀਨਲ ਗਤੀਵਿਧੀ ਤੋਂ ਬਾਅਦ ਬੰਦਾ ਆਪਣੀ ਨਾਰਮਲ ਲਾਈਫ ਜਿਹੜੀ ਆ ਉਹ ਕੁਆ ਬੈਠਦਾ ਹੈ ਤੇ ਡਰ ਕੇ ਰਹਿੰਦਾ ਵਾ ਜਿਸ ਤਰ੍ਹਾਂ ਉਹ ਨਾਲ ਜਿਹੜੇ ਬੰਦੇ ਫੜੇ ਆ ਇਹ ਪਿਛਲੇ 2 ਮਹੀਨੇ ਤੋਂ ਇੱਕ ਗੁਰਦੁਆਰੇ ਦੇ ਵਿੱਚ ਸੌਂਦੇ ਸੀ ਜਾ ਕੇ ਲੰਗਰ ਹਾਲ 'ਚ ਆਪਦੇ ਘਰ ਵੀ ਨਹੀਂ ਸੀ ਰਹਿੰਦੇ ਨਾ ਇਹਨੂੰ ਆਪਦੇ ਬੱਚਿਆਂ ਦੇ ਕੋਲ ਇੰਜੋਏ ਕਰਨ ਦਾ ਮੌਕਾ ਮਿਲਦਾ ਸੀ ਨਾ ਇਹਨੂੰ ਆਪਣੇ ਮਾਤਾ ਪਿਤਾ ਨੂੰ ਮਿਲਣ ਦਾ ਮੌਕਾ ਮਿਲਦਾ ਸੀ ਇਹ ਦੋਵੇਂ ਭਰਾ ਸੀਗੇ ਤੇ ਦੂਜਰੇ ਦੂਸਰੇ ਪਿੰਡ ਦੇ ਗੁਰਦੁਆਰੇ ਦੇ ਲੰਗਰ ਹਾਲ ਚ ਜਾ ਕੇ ਰਾਤ ਚੋਰੀ ਸੌਂਦੇ ਸੀ ਜਿੱਤੋਂ ਸਾਨੂੰ ਪਤਾ ਲੱਗਣ ਤੇ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਵਾ ਉੱਥੋਂ ਹੀ ਇਹ ਨਸ਼ਾ ਤਸਕਰੀ ਕਰਦੇ ਸੀ